ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar ਫੇਰ YouTube channel ਤੇ ਤੁਹਾਡੇ ਨਾਲ ਜਿਹੜਾ ਆਹਮੋ ਸਾਹਮਣਾ ਹੋਏ ਆਂ ਤੇ ਮੈਂ ਤੁਹਾਡੇ ਨਾਲ ਜਿਹੜਾ ਵਾ ਅੱਜ ਫੇਰ ਤੁਹਾਡੇ ਨਾਲ ਆਹਮੋ ਸਾਹਮਣੇ ਹੋਏ ਆਂ, ਗੱਲਾਂ ਸਾਂਝੇ ਕਰਾਂਗੇ। ਨਿੱਕੀਆਂ ਨਿੱਕੀਆਂ ਝੋਨੇ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਬਾਰੇ ਜਿਹੜੀਆਂ ਗੱਲਾਂ, ਜਿਹੜੀਆਂ ਵੀਡੀਓ ਆਪਾਂ ਲੈ ਕੇ ਤੁਹਾਡੇ ਨਾਲ ਆਉਂਦੇ ਰਹਿੰਦੇ ਆਂ, ਉਹਨਾਂ ਬਾਰੇ ਵੀ ਜਿਹੜੇ ਤੁਹਾਡੇ ਨਾਲ ਵਿਚਾਰ ਕਰਦੇ ਰਹਾਂਗੇ ਵੀਡੀਓ ਰਾਹੀਂ। ਤੇ ਪਰ ਜਿਹੜੀ ਅੱਜ ਜ਼ਰੂਰੀ ਵੀਡੀਓ, ਉਹ ਤੁਸੀਂ ਵੇਖਣ ਵਾਸਤੇ ਮੇਰੇ ਨਾਲ ਤੁਸੀਂ ਜੁੜੇ ਰਹੋ। ਮੈਂ ਤੁਹਾਨੂੰ ਦੱਸਾਂਗਾ ਵੀ ਪੰਜਾਬ ਸਰਕਾਰ ਵੱਲੋਂ ਅੱਜ 10 ਜੂਨ ਹੋ ਚੁੱਕੀ ਏ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ 1500 ਰੁਪਈਆ ਪਰ ਦੇ ਹਿਸਾਬ ਦੇ ਨਾਲ ਕਿਸਾਨ ਵੀਰਾਂ ਨੂੰ ਪਰ ਏਕੜ ਦੇ ਹਿਸਾਬ ਨਾਲ ਜਿਹੜਾ ਕਿੱਲੇ ਦਾ ਮਿਲਦਾ ਸੀ, ਉਹ ਹੁਣ ਮਿਲੇਗਾ ਕਿਸਾਨ ਵੀਰਾਂ ਨੂੰ, ਕਿਉਂਕਿ ਇਲੈਕਸ਼ਨ ਦੇ ਦੌਰ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਚੋਣ ਜਾਬਤਾ ਲੱਗਾ ਰਿਹਾ ਸੀ, ਇਹ ਕਰਕੇ ਜਿਹੜੀ ਪੰਜਾਬ ਸਰਕਾਰ ਸੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਵਾਅਦਾ ਸੀ ਨਹੀਂ ਸੀ ਕਰ ਸਕਦੀ। ਇੱਦਾਂ ਦੇ ਬਹੁਤ ਸਾਰੇ ਨਿੱਕੇ ਨਿੱਕੇ ਵਾਅਦੇ ਸੀ, ਉਹ ਸਾਰੇ ਜਿਹੜੇ ਆ ਹੁਣ ਚਾਲੂ ਹੋ ਗਏ ਨੇ। ਪਹਿਲਾ ਜਿਹੜਾ ਸਰਕਾਰ ਨੇ ਕਿਸਾਨਾਂ ਵਾਸਤੇ ਕੀਤਾ, ਪਰ ਏਕੜ ਦੇ ਹਿਸਾਬ ਨਾਲ 1500 ਰੁਪਈਆ ਜਿਹੜਾ ਵਾ ਆਪਾਂ ਝੋਨੇ ਦੀ DSR, ਜਿਨ੍ਹਾਂ ਵੀਰਾਂ ਨੇ ਸਿੱਧੀ ਬਿਜਾਈ ਕੀਤੀ, ਉਹ ਮੇਰੇ ਨਾਲ ਵੀਡੀਓ ਵੇਖਦੇ ਰਹੋ ਤੇ ਜੁੜੇ ਰਹੋ। 1500 ਰੁਪਈਆ ਆਪਾਂ ਕਿਹੜੇ ਤਰੀਕੇ ਦੇ ਨਾਲ ਲੈਣਾ ਤੇ ਕਿਵੇਂ ਕਿਵੇਂ ਮਿਲਣਾ ਤੇ ਕਿਹੜੀਆਂ ਕਿਹੜੀਆਂ ਤਰੀਕੇ ਆਪਾਂ ਨੂੰ ਕਰਨੇ ਪੈਣੇ, ਉਹਦੇ ਵਾਸਤੇ ਤੁਸੀਂ ਮੇਰੇ ਨਾਲ ਗੁਰਦੇਵ ਨਿੱਝਰ ਦੇ ਨਾਲ ਤੁਸੀਂ ਜੁੜੇ ਰਹੋ। ਅੱਜ ਇਸੇ ਵਿਸ਼ੇ ਦੇ ਵਿੱਚ ਤੁਹਾਡੇ ਨਾਲ ਜਿਹੜੀ ਵੀਡੀਓ ਲੈ ਕੇ ਆਪਾਂ ਆਹਮੋ ਸਾਹਮਣੇ ਹੋਏ ਆਂ। ਕਿਸਾਨ ਵੀਰੋ, ਕਰਨਾ ਕੀ ਆ, ਆਨਲਾਈਨ ਪੋਰਟਲ ਆ, ਪੋਰਟਲ ਤੇ ਤੁਸੀਂ ਜਾ ਕੇ ਤੇ 15 ਰੁਪਈਆ ਸਰਚ ਕਰਕੇ ਤੇ 1500 ਰੁਪਈਆ ਸਰਚ ਕਰਨ ਵਾਲੀ ਜਿਹੜੀ ਆਈਟਮ ਉਹ ਤੁਸੀਂ ਲੱਭ ਲੈਣੀ। ਸਿੱਧੀ ਸਿੱਧੀ ਮੈਂ ਪੰਜਾਬੀ ਦੇ ਵਿੱਚ ਹੀ ਗੱਲ ਕਰਦਾ ਵਾਂ। ਤੇ ਉਹਨੂੰ ਤੁਸੀਂ ਜੇ ਸਰਚ ਕਰੋਗੇ, 1500 ਰੁਪਈਆ ਜਿਹੜੀ ਸਕੀਮ ਵਾਲੀ ਲਾਭ ਲੈਣੀ ਸਕੀਮ ਉੱਤੇ ਤੁਹਾਡੇ ਨੈੱਟ ਦੇ ਉੱਤੇ ਜਿਹੜੀ ਆ ਜੂਗੀ, ਗੂਗਲ ਦੇ ਉੱਤੇ ਜਾ ਕੇ ਤੁਸੀਂ ਵੇਖੋਗੇ। ਉਹਨਾਂ ਕਰਨਾ ਕੀ, ਆਪਾਂ ਉਹਨੂੰ ਆਪ ਆਪਣੇ ਫੋਨ ਤੋਂ ਵੀ ਅਪਲਾਈ ਕਰ ਸਕਦੇ ਹਾਂ। ਜੇ ਕਿ ਦੋਸਤ ਮਿੱਤਰ ਨੂੰ ਨਹੀਂ ਫੋਨ ਤੋਂ ਅਪਲਾਈ ਕਰਨ ਦੀ ਜਾਚ, ਉਹ ਆਪਣਾ ਕਿਸੇ ਵੀ ਲਾਗੇ ਕੋਈ ਵੀ ਕੰਪਿਊਟਰ ਸੈਂਟਰ ਵਾਲਾ, ਉਹਨੂੰ ਜਾ ਕੇ 1500 ਰੁਪਈਆ ਦੀ ਸਕੀਮ ਦਾ ਦੱਸਣਗੇ ਤੇ ਉਹ ਤੁਹਾਨੂੰ ਜਿਹੜਾ ਵਾ ਉਹਨੂੰ ਪੋਰਟਲ ਵਿੱਚੋਂ ਖੋਲ੍ਹ ਕੇ ਤੇ ਤੁਹਾਨੂੰ 1500 ਰੁਪਈਆ ਜਿਹੜਾ ਵਾ ਤੁਹਾਡਾ ਉਹ ਜਿਹੜਾ ਅਪਲਾਈ ਕਰ ਦੇਣਗੇ। ਜੇ ਫੇਰ ਵੀ ਕਿਸੇ ਨੂੰ ਨਹੀਂ ਪਤਾ ਲੱਗਦਾ ਤੇ ਮੁੱਖ ਖੇਤੀਬਾੜੀ ਅਫਸਰ ਤੋਂ, ਜਿਹੜਾ ਅਫਸਰ ਨੇ ਉਹਨਾਂ ਨੇ ਆਪਣੇ ਬਲਾਕਾਂ ਦੇ ਵਿੱਚ, ਜਿਹੜੇ ਬਲਾਕ ਤੁਹਾਨੂੰ ਪੈਂਦਾ ਵਾ, ਬਲਾਕ ਦੇ ਵਿੱਚ ਜਾ ਕੇ ਤੁਸੀਂ ਆਪਣੇ EDO ਦੇ ਨਾਲ ਸੰਪਰਕ ਕਰ ਸਕਦੇ ਜੇ, ਉਹ ਵੀ ਤੁਹਾਨੂੰ ਦੱਸ ਦੂਗਾ ਵੀ ਕਿਹੜੇ ਤਰੀਕੇ ਦੇ ਨਾਲ ਆਪਾਂ ਇਹਨੂੰ ਅਪਲਾਈ ਕਰਨਾ। ਤੇ ਅਪਲਾਈ ਦੋਸਤੋ, ਜਦੋਂ ਅਪਲਾਈ ਕਰਨਾ, ਉਸੇ ਵੀਰਾਂ ਦੇ ਖਾਤੇ ਦੇ ਵਿੱਚ ਪੈਸੇ ਪੈਣੇ ਨੇ ਜਿਨ੍ਹਾਂ ਵੀਰਾਂ ਦੇ ਜਿੱਦਾਂ ਆਪਾਂ ਕਣਕ ਦੀ ਜਿਹੜੀ ਆ ਅਦਾਇਗੀ ਆ, ਸਾਡੇ ਜਿਹੜੀ ਰਾਸ਼ੀ ਆ, ਸਾਡੀ ਕਣਕ ਦੀ ਰਾਸ਼ੀ ਜਿਹੜੀ ਆ ਉਹ ਸਾਡੇ ਖਾਤੇ ਦੇ ਵਿੱਚ ਆਈ ਆ। ਉਹੀ ਖਾਤਾ ਜਿਹੜਾ ਵਾ, ਜਦੋਂ ਆਪਾਂ ਆਧਾਰ ਕਾਰਡ ਪੋਰਟਲ ਤੇ ਜਾ ਕੇ ਸਾਰਾ ਕੋਈ ਮੋਬਾਈਲ ਨੰਬਰ ਆਪਾਂ ਦਰਜ ਕਰਾਂਗੇ, ਉਹ ਸਾਰਾ ਉਹਨੇ ਸਾਡਾ ਅਕਾਊਂਟ ਨੰਬਰ ਸਾਰਾ ਕੁਝ ਸਾਡਾ ਆਪੇ ਹੀ ਉਹਨੇ ਚੁੱਕ ਲੈਣਾ ਤੇ ਸਾਡਾ ਜਿਹੜਾ ਵਾ ਰਜਿਸਟਰ ਹੋ ਜਾਣਾ। ਇਹ ਰਜਿਸਟਰ ਕਰਨ ਦੀ ਜਿਹੜੀ ਆਖਰੀ ਮਿਤੀ ਆ, ਉਹ 10 ਜੂਨ ਤੋਂ ਹੁਣ ਸ਼ੁਰੂ, ਅੱਜ 10 ਜੂਨ ਹੋ ਚੁੱਕੀ ਆ। 10 ਜੂਨ ਤੋਂ ਲੈ ਕੇ ਤੇ 30 ਜੂਨ ਤੱਕ ਜਿਹੜੀ ਆ ਇਹਨੂੰ ਆਪਾਂ ਅਪਲਾਈ ਕਰ ਸਕਦੇ ਆਂ। ਇਹ ਨਹੀਂ ਵੀ ਥੋੜ੍ਹੀ ਡੇਟ ਨਹੀਂ ਕਿ 20 ਦਿਨ ਦਾ ਟਾਈਮ ਹੈਗਾ ਵਾ, 20 ਦਿਨਾਂ ਦੇ ਵਿੱਚ ਆਪਾਂ ਇਹਨੂੰ ਅਪਲਾਈ ਕਰ ਸਕਦੇ ਆਂ। ਜਿਹੜੇ ਨਵੇਂ ਵੀਰ ਕਰਦੇ ਪਏ ਨੇ, ਉਹ ਵੀ ਅਪਲਾਈ ਕਰ ਸਕਦੇ ਆ। ਜਿਨ੍ਹਾਂ ਨੇ ਪਹਿਲਾਂ ਤੋਂ ਝੋਨਾ 10-15 ਦਿਨ, 20 ਦਿਨ ਪਹਿਲਾਂ ਬਿਜਾਈ ਕਰ ਲਈ ਆ, ਉਹ ਵੀ ਇਹਨੂੰ ਅਪਲਾਈ ਕਰ ਸਕਦੇ, ਉਹ ਵੀ ਇਹਦਾ ਲਾਭ ਲੈ ਸਕਦੇ ਨੇ। ਉਹ ਜਾ ਕੇ ਤੇ ਆਪਣਾ ਉਹਨੂੰ ਜਿਹੜਾ ਅਪਲਾਈ ਆ ਆਪਾਂ ਕਰ ਸਕਦੇ। ਅਪਲਾਈ ਕਰਨ ਤੋਂ ਬਾਅਦ ਦੋਸਤੋ ਕੀ ਹੋਊਗਾ? ਅਪਲਾਈ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਵੀ ਧਿਆਨ ਰੱਖਣਾ ਵੀ ਜਿਹੜਾ ਵੀ ਤੁਹਾਡੇ ਇਲਾਕੇ ਦਾ EDO ਆ, ਉਹਦੇ ਨੌਲੇਜ ਦੇ ਵਿੱਚ ਗੱਲ ਹੋਣੀ ਚਾਹੀਦੀ ਆ ਵੀ ਇਸ ਕਸਾਨ ਵੀਰ ਨੇ ਸਿੱਧੀ ਬਿਜਾਈ ਜਿਹੜੀ ਕਿਸਾਨ ਮਿੱਤਰ ਨੇ ਕੀਤੀ ਆ।
ਜਦੋਂ ਉਹਦੀ ਨੌਲੇਜ ਵਿੱਚ ਆਊਗਾ, ਫਿਰ ਉਹ 30 ਜੂਨ ਤੋਂ ਬਾਅਦ ਤੁਹਾਡੇ ਖੇਤਾਂ ਦੇ ਵਿੱਚ ਆ ਕੇ ਤੇ ਵੈਰੀਫਿਕੇਸ਼ਨ ਕਰਨ ਵਾਸਤੇ ਆਊਗਾ। ਫਿਰ ਉਹ ਵੈਰੀਫਿਕੇਸ਼ਨ ਜਦੋਂ ਕਰ ਦੂਗਾ, ਉਸ ਤੋਂ ਬਾਅਦ ਜਿਹੜਾ ਵਾ 1500 ਰੁਪਏ ਦਾ ਲਾਭ ਤੁਸੀਂ ਜਿਹੜਾ ਵਾ DSR ਵਾਲੇ ਝੋਨੇ ਦੀ ਸਿੱਧੀ ਬਿਜਾਈ ਵਾਲੇ ਲੈ ਸਕਦੇ। ਮੈਂ ਦੋਸਤਾਂ ਮਿੱਤਰਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਵੀ ਜਿਹੜੇ ਵੀਰ ਦਾ ਵਿਚਾਰ ਆ ਸਿੱਧੀ ਬਿਜਾਈ ਕਰਨ ਦਾ ਵਿਚਾਰ, ਜਾਂ ਕੱਲ੍ਹ ਜਾਂ ਪਰਸੋਂ 20 ਜੂਨ ਤੱਕ ਹਾਲੇ ਸਮਾਂ ਹੈਗਾ ਵਾ ਬਿਜਾਈ ਕਰਨ ਦਾ। ਜੇ ਉਹਨੇ 20 ਜੂਨ ਨੂੰ ਇਹ ਆਪਣੀ ਕਰਨੀ ਆ ਸਿੱਧੀ ਬਿਜਾਈ, ਤੇ ਉਹ 15-16 ਜੂਨ ਨੂੰ ਜਾ ਕੇ ਆਪਣਾ ਵੈਰੀਫਿਕੇਸ਼ਨ ਕਰਾ ਸਕਦਾ। ਪਰ ਵੈਰੀਫਿਕੇਸ਼ਨ ਜੇ ਕਰਾ ਲਈ, ਮੰਨ ਲਓ ਜਿਹਨੇ ਸਿੱਧੀ ਬਿਜਾਈ ਨਾ ਕੀਤੀ, ਜਦੋਂ ਉਹਦੀ ਫਿਰ ਖੇਤਾਂ ਦੇ ਵਿੱਚ ਆ ਕੇ ਇਨਕੁਆਇਰੀ ਹੋਣੀ, ਉਸ ਤੋਂ ਬਾਅਦ ਉਹਦਾ ਕੱਟ ਦਿੱਤਾ ਜਾਊਗਾ। ਜਿਹੜਾ ਫੇਕ ਪੈਸੇ ਨਹੀਂ ਕੋਈ ਲੈ ਸਕਦਾ, ਫੇਕ ਗਲਤ ਜਿਹੜਾ ਵਾ ਉਹ ਇੱਦਾਂ ਦਾ ਕੋਈ ਵੀਰ ਜਿਹੜਾ ਦੋਸਤ ਮਿੱਤਰ ਕੰਮ ਨਾ ਕਰੇ। ਇੱਦਾਂ ਦੀ ਆਪਾਂ ਤੁਹਾਡੇ ਨਾਲ ਵੀਡੀਓ ਲੈ ਕੇ ਆਉਂਦੇ ਰਹਿਣਾ। ਆਹ ਮੇਰਾ ਆਪ ਦਾ ਖੁਦ ਦਾ ਖੇਤ ਆ, ਮੈਂ ਆਪ ਦੇ ਖੇਤਾਂ ਦੇ ਵਿੱਚ ਆਪ DSR ਕੀਤੀ ਆ ਤੇ ਆਏ ਸਾਲ ਕਰਦਾ ਆ ਰਿਹਾ ਵਾਂ ਤੇ 1500 ਰੁਪਏ ਦਾ ਜਿਹੜਾ ਲਾਭ ਆ ਉਹ ਵੀ ਲੈਂਦਾ ਪਿਆ ਵਾਂ। ਹੋਰ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਬੇਨਤੀ ਆ ਵੀ ਜੇ ਕਿਸੇ ਵੀਰ ਨੂੰ ਨਹੀਂ ਪਤਾ ਲੱਗਦਾ, ਮੈਂ ਆਪਣਾ ਵੀਡੀਓ ਦੇ ਵਿੱਚ ਮੋਬਾਈਲ ਨੰਬਰ ਵੀ ਉੱਪਰ ਦਿੱਤਾ ਵਾ, ਮੋਬਾਈਲ ਨੰਬਰ ਤੋਂ ਤੁਸੀਂ ਮੇਰੇ ਨਾਲ ਰਾਬਤਾ ਕਾਇਮ ਕਰ ਸਕਦੇ ਜੇ। ਮੈਂ ਬਿਲਕੁਲ ਸਹੀ ਜਾਣਕਾਰੀ ਦੇਵਾਂਗਾ, ਜਿਹੜੇ ਵੀ ਜ਼ਿਲ੍ਹੇ ਦੇ ਵਿੱਚੋਂ ਹੋਵੇ, ਕੋਈ ਵੀ ਜ਼ਿਲ੍ਹਾ ਹੋਵੇ, ਹੁਸ਼ਿਆਰਪੁਰ ਜ਼ਿਲ੍ਹਾ ਹੋਵੇ, ਤਰਨਤਾਰਨ ਜ਼ਿਲ੍ਹਾ ਹੋਵੇ, ਗੁਰਦਾਸਪੁਰ ਹੋਵੇ, ਕਿਸੇ ਵੀ ਡਿਸਟ੍ਰਿਕਟ ਦਾ ਹੋਵੇ, ਉਹ ਮੇਰੇ ਨਾਲ ਜਿੱਥੋਂ ਤੱਕ ਵੀਡੀਓ ਕੋਈ ਵੇਂਹਦਾ, ਉਹ ਮੇਰੇ ਨਾਲ ਰਾਬਤਾ ਕਾਇਮ ਕਰ ਲੂਗਾ। ਮੈਂ ਉਹਨੂੰ ਸਾਰੀ ਜਿਹੜੀ ਫੋਨ ਦੇ ਉੱਤੇ ਡਿਟੇਲ ਆ, ਸਾਰੀ ਦੇ ਦੂੰਗਾ। ਇੰਨਾ ਕੁਝ ਕਹਿੰਦਾ ਆ ਮੈਂ Gurdev Singh Nijjar YouTube channel ਤੇ। ਧੰਨਵਾਦ।